ਉਲਟੀ ਆਉਂਦੀ? ਨਹੀਂ ਆਉਂਦੀ? ਢਿੱਡ ਪੀੜ ਹੁੰਦੀ ਤੇ ਪੀੜ ਹੁੰਦੀ? ਲੱਤਾਂ ਦੁਖਦੀਆਂ ਲੱਤਾਂ? ਅੱਛਾ, ਤੇ ਗਲ ਠੀਕ ਆ? ਗਲਾ? ਪਾਣੀ ਦੀ ਤੇਹ ਵਾਹਵਾ ਲੱਗਦੀ ਆ? ਅੱਛਾ, ਪਰੇਡ ਬੁਖਾਰ ਚੈੱਕ ਲਓ। ਬੰਦਾ ਮਰੀਜ਼ ਤਗੜਾ ਹੀ ਆ। ਇਹ ਥਰਮਾਮੀਟਰ ਆ। ਚਲੋ। ਬਸ, ਬਸ, ਬੁਖਾਰ ਚੈੱਕ ਕਰ ਲੈਂਦੇ, ਇੱਕ ਮਿੰਟ ਰੁਕ ਜਾ। ਉਹ ਨਾ, ਖਲੋ। ਬੁਖਾਰ ਨਹੀਂ ਚੈੱਕ ਹੋਣਾ। ਹੁਣ ਵੇਖ ਲਾ ਵੀਡੀਓ। ਲੱਤਾਂ ਫੜ ਕੇ ਰੱਖ, ਟੀਕਾ ਵੀ ਲਾਉਣਾ ਇਹਦੇ। ਆਹ ਟੀਕਾ ਵੀ ਲਾਉਣਾ। ਨਹੀਂ, ਟੀਕਾ ਇੱਥੇ ਲਾਉਣਾ, ਇੱਥੇ ਲਾਉਣਾ, ਇੱਥੇ ਢੂਈ ਤੇ। ਕਰੀਏ ਚੈੱਕ? ਉਹ ਬੁਖਾਰ ਤਾਂ ਨਹੀਂ ਭਾਜੀ ਤੁਹਾਨੂੰ? ਤੁਸੀਂ ਪਖੰਡ ਜ਼ਿਆਦਾ ਕਰਦੇ ਜੀ। ਉਂਝ ਤੁਹਾਡੇ ਮਨ 'ਚ ਵਹਿਮ ਬਹਿ ਗਿਆ, ਬੁਖਾਰ ਨਹੀਂ ਹੈਗਾ। ਨੋ। ਤਾਂ ਉਹਦਾ ਟੀਕਾ ਲਾ ਦਿੰਦੇ ਆ, ਸਰੀਰ ਸੈੱਟ ਹੋ ਜੂ ਜਰਾ। ਟੀਕਾ ਪਾ ਦੇ ਮੁੰਡਿਆ। ਕਹਿ ਮੰਮੀ, ਇਹ ਟੀਕਾ ਲੱਗ ਗਿਆ। ਕਹਿ ਟੀਕਾ ਲਾਤਾ ਈ ਓ।
ਸਿਕੰਦਰ, ਪਾਪਾ ਨੂੰ ਕਹਿ ਦੇ HAPPY FATHER'S DAY।
ਕਿਆ
ਸੁਲਤਾਨ, ਤੂੰ ਵੀ ਕਹਿ ਦੇ, ਪਾਪਾ, HAPPY FATHER'S DAY।
HAPPY FATHER'S DAY। ਨਾ, ਨਾ,
ਕੀ ਖਾਣਾ ਅੱਜ?
ਕੀ ਖਾਣਾ? ਚੀਜ਼ੀ।
ਚੀਜ਼ੀ ਖਾਣੀ?
ਕਿਹੜੀ ਬਰਫੀ ਖਾਣੀ? ਬਰਫੀ? ਬਰਫੀ ਖਾਣੀ ਮੇਰੇ ਪੁੱਤਾਂ ਨੇ? ਬਰਫੀ, ਬਰਫੀ ਦੱਸ। ਬਰਫੀ ਖਾਓ। ਉਹ ਚਾ, ਚਾ, ਚਾ ਖਾਵਾਂਗੇ।
ਸਿਕੰਦਰ, ਤੇਰੀ ਟੀ-ਸ਼ਰਟ ਤੇ ਅਗਾੜੀ ਕੀ ਲਿਖਿਆ ਵਾ? ਕੀ ਲਿਖਿਆ?
ਬਾਪੂ ਕਹਿੰਦਾ ਐਸ ਕਰ, ਕਹਿ ਦੇ। ਕਹਿੰਦਾ ਕਹਿੰਦਾ, ਚੱਲ।
ਬਾਪੂ।
ਕਹਿੰਦਾ ਐਸ।
ਬਾਪੂ ਤੇ ਅਗਾੜੀ ਕੁਝ ਵੀ ਨਹੀਂ ਆਇਆ ਤੇ ਕਰ।
ਮੰਮਾ, ਟੀਕਾ ਲਾਤਾ ਮੇਰੇ।
ਹਾਂਜੀ। ਦੱਸੋ। ਦੱਸੋ।
ਨੋ।
ਮੈਂ ਕੋ ਕਿਹਾ ਜਿਹਦਾ ਨੋ ਕਿਹਾ।
ਗੋ ਆਂਦਾ, ਗੋ, ਚੱਲ ਜਾ।
ਕਿੱਥੇ ਜਾਵਾਂ?
ਜਾ, ਗੋ।
ਕਿੱਥੇ ਜਾਵਾਂ?
ਬਾਹਰ।
ਮੈਨੂੰ ਘਰੋਂ ਕੱਢਣ ਡਿਆ, ਵੇਖੋ।
ਬਾਹਰ, ਬਾਹਰ, ਬਾਹਰ। ਗੋ।
ਮੈਨੂੰ ਘਰੋਂ ਕੱਢ ਦੇਣਾ ਤੁਸੀਂ ਤਿੰਨਾਂ ਨੇ।
ਆਈ ਕੌਣ ਗੰਦਿਆ ਤੈਨੇ ਮੰਮੀ ਦਾ ਗਲ ਘੁੱਟਤਾ ਹੈ। ਹੈਂ
ਮੈਂ ਤੇ ਪਾਣੀ ਪੀਣ ਦੇ ਤੇ
ਮੰਮੀ ਬਚ ਚੱਲੀ
ਮੈਂ ਪਾਣੀ ਪੀਣ ਦੇ ਤੇ ਇਹਨੇ ਮੇਰੀਆਂ ਇੱਥੋਂ ਆਣ ਕੇ ਨਾੜਾਂ ਹੀ ਕੁੱਟਤੀਆਂ ਇੱਥੋਂ ਆ ਬੜੀ ਜ਼ੋਰ ਦੀ ਹੱਥ ਨਾਲ, ਤੇ ਉਹ ਮੈਨੂੰ ਉੱਥੋਂ ਆ ਗਿਆ ਨੱਕ ਥਾਂ ਦੀ ਪਾਣੀ।
ਗਲ ਕਾ ਆ ਗਾੜੀ ਬੈਠੇ ਹੁੰਦੇ ਨਾ ਦੋਵੇਂ, ਰਾਤੀ ਗਏ ਦੁੱਧ ਲੈਣ, ਇਹਨੂੰ ਮੈਂ ਕਿਹਾ ਸੈੱਟ ਜਾ ਹੋ ਕੇ ਬਹਿ ਬਾਜ਼ਾਰ ਚ, ਤੇ ਇਹਨੇ ਘੁੱਟ ਕੇ ਹੱਥ ਪਾ ਕੇ ਸਟੀਅਰਿੰਗ ਕੰਧ ਨਾਲ ਮਾਰਨ ਲੱਗਾ। ਕੀ ਆ ਮੈਂ ਜਾਵਾਂਗੇ ਸ਼ਹਿਰ ਸਿਕੰਦਰ ਨੇ, ਮੈਂ ਕਿਹਾ ਜਾਵਾਂਗੇ ਕੰਜਰੋ ਤੁਸੀਂ ਤੇ ਹੁਣ ਇੱਕ ਜਣੇ ਨੂੰ ਗਾੜੀ ਪਾਇਆ ਕਰਨਾ।
ਸੁਲਤਾਨ ਨੇ ਕਿ ਸਿਕੰਦਰ ਨੇ? ਨਾ ਮੈਨੂੰ ਰਾਣਗੀ ਆਉਂਦੀ, ਮੈਂ ਤਾਂ ਚਾਹ ਪੀ ਕੇ ਤੇ ਉੱਤੋਂ ਪਾਣੀ ਪੀਣ ਦੇ ਤੇ ਉਹਨੇ ਮੈਨੂੰ ਇੱਥੋਂ ਇੱਥੋਂ।
ਕੀ ਗੱਲ ਗਰਮੀ ਦਾ ਕਰਕੇ ਹੁੰਦਾ ਹੀ ਹੈ।
ਗਰਮੀ ਆ ਤੇ ਬੀਪੀ ਘੱਟ ਜਾਂਦਾ ਤੇ ਉਹਦਾ ਕਰਕੇ ਨੀਂਦ ਬੜੀ ਆਉਂਦੀ ਆ। ਵੀ ਅੱਜ ਮੈਂ ਵੀ ਨਿੱਕਾ ਕੁਝ ਨਹੀਂ ਕੀਤਾ, ਮੈਂ ਵੀ ਸੁੱਤੀ ਰਹੀ, ਜਿਉਂ 10 ਵਜੇ ਸੁੱਤੀ, ਤੁਸੀਂ ਆਏ ਫਿਰ ਮੈਨੂੰ ਉਠਾਇਆ।
ਗਰਮੀ 'ਚ ਔਖਾ ਹੀ ਆ ਇਹ। ਅਗਲੀ ਵਾਰ ਨੂੰ ਆਪਾਂ ਏਸੀ ਲਵਾ ਦੇਣਾ ਐਰਕੀ ਤੈਨੂੰ
ਐਰਕੀ ਹੁਣ ਘਰ ਬਣ ਜੂ ਫੇਰ।
ਇੱਕ ਕਮਰੇ 'ਚ ਲਵਾ ਦੇਣਾ, ਦੂਜੇ 'ਚ ਉੱਤੋਂ ਦੀ ਕੱਢ ਦਾਂਗੇ ਬਾਰੀ ਨਾ ਹੋਵੇ ਬਾਰੀ ਰੱਖ।
ਮੈਂ ਵੀਡੀਓ ਵੇਖਣ ਦੀ, ਉਹਨਾਂ ਨੇ ਨਾ ਵਿੱਚ ਕੰਧ ਦੇ ਵਿੱਚ ਗੈਪ ਪਾ ਕੇ ਅੱਧਾ ਉੱਧਰ ਲਾਇਆ ਸੀ ਤੇ ਅੱਧਾ ਉੱਧਰ ਲਾਇਆ। ਪਤਾ ਨਹੀਂ ਇੰਸਟਾ ਤੇ ਵੇਖਣ ਦੀ ਕਿ YouTube ਤੇ ਦੇਖਣ ਦੀ ਆ।
ਮੇਰਾ ਇਰਾਦਾ ਤਾਂ ਉੱਚਾ ਜਿਹਾ ਇਹਦੇ 'ਚ ਨਾ ਛਡਾ ਦੇਈਏ ਅੱਧਾ ਅੱਧਾ ਏਸੀ ਇੱਧਰ ਉੱਧਰ ਹੋਏ
ਆਹੋ, ਆਪਾਂ ਛਡਾ ਦੇਣਾ।
ਹਨਾ।
ਹੂੰ, ਵਿਚਕਾਰਲੇ ਦੋਵਾਂ ਕਮਰਿਆਂ 'ਚ ਛਡਾ ਦੇਣਾ।
ਆਹੋ ਇੱਥੇ ਪਰਲਿਆਂ 'ਚ ਨਾ ਇੱਕ ਆਹੀ ਕੰਧ ਛਡਾ ਦਿੰਦੇ, ਇੱਕ ਉਧਰ ਛਡਾ ਦਾਂਗੇ, ਇੱਕੋ ਜਿਹੇ ਦੋਵਾਂ 'ਚ ਲਾਉਣਾ ਹੋ ਗਿਆ ਤਾਂ।
ਹੈਂ, ਵਿਚਕਾਰਲੇ ਦੋਵਾਂ। ਦੋ ਲੱਗ ਜਾਣੇ ਆ ਫਿਰ।
ਉਸ ਤਰ੍ਹਾਂ ਤੇ ਇੱਕ ਹੀ ਚੰਗਾ ਏਸੀ ਲਿਆ ਕੇ ਲਾਇਆ ਹੋਵੇ ਤੇ ਲੋਬੀ 'ਚ।
ਚੌਵਾਂ ਕਮਰਿਆਂ 'ਚ ਜਾ ਲੋਬੀ 'ਚ।
ਜਾਂ ਫਿਰ ਨਿੱਕਾ ਲੈ ਆਵੇ ਕਮਰੇ ਕਮਰੇ 'ਚ ਲਾ ਦੇ। ਉਹ ਇੰਨਾ ਕਾ ਵੀ ਸੇਕ ਜਿਹਾ ਨਹੀਂ ਜ਼ਿਆਦਾ ਰਹਿੰਦਾ, ਕਮਰਾ ਠੰਡਾ ਰਹਿੰਦਾ।
ਸਿਕੰਦਰ ਕੀ ਹੋ ਸਿਕੰਦਰ ਕੀ ਹੋ ਗਿਆ, ਥੱਕ ਗਿਆ?
ਥੱਕ ਕੇ ਡਾਕਟਰ ਨੇ ਸੂਈ ਲਾਤੀ ਆ ਤੇ ਢੂਈ ਪੀੜ ਹੁੰਦੀ ਹੁਣ।
ਮੈਂ ਕੀ ਕੀ ਤੇ ਲੱਗੀ ਆ, ਤੇ ਲੱਗੀ ਆ।
ਮੈਂ
ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਕਰ, ਹੱਥ ਜੋੜ ਕੇ ਪਹਿਲਾਂ ਸਤਿ ਸ਼੍ਰੀ ਅਕਾਲ ਕਰ। ਹਾਏ, ਇੰਨਾ ਗੁੱਸਾ ਮੁੰਡੇ 'ਚ, ਹਾਏ ਹਾਏ, ਇੰਨਾ ਗੁੱਸਾ, ਇੰਨਾ ਗੁੱਸਾ। ਪਾਪਾ, ਪਾਪਾ ਉਹਦੇ ਨੂੰ ਕਹਿ ਪਾਣੀ ਦੇ ਦਿਓ ਪਾਪਾ, ਕਹਿ ਪਾਪਾ ਨੂੰ ਕਹਿ ਦੇ। ਕਹਿੰਦਾ ਕਿਉਂ ਨਹੀਂ ਆ? ਨੋ ਕਿਉਂ? ਪਾਪਾ ਡਰ ਲੱਗਦਾ ਹੈ? ਡਰ ਲੱਗਦਾ? ਇੱਧਰ ਇਹ ਮੁੰਡਾ ਆਂਦਾ ਤੁਹਾਨੂੰ ਨਹੀਂ ਕਹਿਣਾ। ਪਾਪਾ ਉਹਦੇ ਨੂੰ ਕਹਿ। ਹਾਏ, ਮੈਨੂੰ ਹੱਥ ਜੋੜਨ ਦੇ ਹੀ ਆਂਦਾ, ਹਾਏ ਆਂਦਾ ਮੈਂ ਉਹਨੂੰ ਨਹੀਂ ਕਹਿਣਾ। ਜੇ ਪਾਪਾ ਨੂੰ ਕਹਿ ਦੇ ਪਾਣੀ ਦੇ ਦੇ, ਜਾਂ ਪਾਪਾ ਨੂੰ ਕਹਿ, ਜੇ ਕਹਿ।
ਮੰਮਾ ਨੂੰ ਕਹਿ, ਮੰਮਾ ਨੂੰ ਪੁੱਤ, ਮੰਮਾ ਦੇ।
ਲੜਾਈ ਹੋ ਚੱਲੀ, ਲੜਾਈ, ਲੜਾਈ ਹੋ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿਵੇਂ ਹੋ ਸਾਰੇ ਜਣੇ? I hope ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਦੇ ਵਿੱਚ ਤੰਦਰੁਸਤ ਤੇ ਖੁਸ਼ਹਾਲ ਹੋਵੋਗੇ। ਵਾਹਿਗੁਰੂ ਤੁਹਾਨੂੰ ਹਮੇਸ਼ਾ ਹੀ ਚੜ੍ਹਦੀ ਕਲਾ ਵਿੱਚ ਰੱਖੇ। ਤੇ ਮੈਂ ਵੀ ਠੀਕ ਠਾਕ ਹਾਂ। ਤੇ ਲਓ ਜੀ, ਦੁਪਹਿਰ ਦੀ ਮਸਤੀ ਤੋਂ ਬਾਅਦ ਅਸੀਂ ਫਿਰ ਸੌਂ ਗਏ ਸੀ ਤੇ ਸ਼ਾਮ ਜੀ ਨੂੰ ਉੱਠੇ। ਇੱਥੇ ਬੈਠੀ ਨਾਲੇ ਤਾਂ ਮੈਂ ਸਬਜ਼ੀ ਕੱਟ ਰਹੀ ਸੀ ਤੇ ਨਾਲੇ ਤਾਂ ਮੇਰਾ ਟਰਾਈਪੋਡ ਟੁੱਟਾ ਹੋਇਆ ਸੀ, ਉਹ ਮੈਂ ਸਰਦਾਰ ਜੀ ਨੂੰ ਕਹਿਣ ਡਈ ਸੀ ਕਿ ਮੈਨੂੰ ਨਿਊ ਲਿਆ ਦਿਓ, ਬਟ ਉਹਨਾਂ ਨੇ ਘਰੇ ਹੀ ਦੇਸੀ ਜੁਗਾੜ ਲਾ ਕੇ ਤੇ ਬਹੁਤ ਵਧੀਆ ਬਣਾ ਦਿੱਤਾ। ਸਾਡੇ ਘਰੇ ਸਰੀਆ ਵੀ ਹੈਗਾ ਸੀ, ਤਾਰਾਂ ਵੀ ਹੈਗੀਆਂ, ਬਸ ਉਸੇ ਨਾਲ ਬੰਨ੍ਹ ਬੁੰਨ ਕੇ ਟਾਈਮ ਪਾਸ ਤਾਂ ਕਰ ਲਾਂਗੇ ਇੱਕ ਵਾਰੀ ਤੇ ਬਾਅਦ ਵਿੱਚ ਦੇਖਾਂਗੇ ਨਿਊ ਲਿਆਉਣ ਦਾ। ਤੇ ਬਹੁਤ ਮਸਤੀ ਕੀਤੀ। ਦੁਪਹਿਰੇ 1, 1:30 ਵਜੇ ਦਾ ਟਾਈਮ ਸੀ ਉਦੋਂ। ਸਵੇਰ ਦਾ ਰੋਟੀ ਪਾਣੀ ਖਾ ਕੇ ਅਸੀਂ 10 ਵਜੇ ਹੀ ਸੌਂ ਗਏ ਸੀ ਤੇ ਸਰਦਾਰ ਜੀ ਹੋਣੀ ਫਿਰ ਡਿਊਟੀ ਤੇ ਚਲੇ ਗਏ ਸੀ। ਉਹ ਦੁਪਹਿਰੇ ਜਿਹੇ ਆਏ ਸੀ ਤੇ ਫਿਰ ਮਤਲਬ ਫਿਰ ਸੌਂ ਗਏ, ਕਿਉਂਕਿ ਗਰਮੀ ਇੰਨੀ ਜ਼ਿਆਦਾ ਨਾ, ਇੰਨੀ ਜ਼ਿਆਦਾ ਲੋ ਵਗਣ ਦੀ, ਕੋਈ ਹਿਸਾਬ ਹੀ ਨਹੀਂ ਆ। ਬਹੁਤ ਮੱਤ ਵੱਜੀ ਪਈ ਗਰਮੀ ਦੇ ਨਾਲ। ਤੇ ਇੱਥੇ ਬਸ ਟਰਾਈਪੋਡ ਬੰਨ੍ਹਣ ਡਿਆ ਸੀ ਤੇ ਮੈਂ ਵੀ ਆਪਣੀ ਸਬਜ਼ੀ ਕੱਟ ਕੇ ਹਟੀ ਸੀ। ਸ਼ਾਮ ਜੀ ਦਾ ਟਾਈਮ ਸੀ, ਮੇਰੇ ਖਿਆਲ ਨਾਲ 5-6 ਵਜੇ ਦਾ ਟਾਈਮ ਸੀ ਤੇ ਅੱਜ ਮਿਸਤਰੀ ਨਹੀਂ ਸੀ ਆਏ ਆਪਣੇ, ਇਸ ਕਰਕੇ ਆਪਾਂ ਸਾਰੀ ਦੁਪਹਿਰ ਮਤਲਬ ਵਿਹਲੇ ਰਹਿ ਕੇ ਹੀ ਕੱਢ ਲਈ, ਨਾਲੇ ਤਾਂ ਰੈਸਟ ਹੋ ਗਈ। ਤੇ ਇੱਥੇ ਆਪਣਾ ਬਸ ਟਰਾਈਪੋਡ ਵੀ ਬੱਝ ਗਿਆ ਵਾ ਤੇ ਬਹੁਤ ਵਧੀਆ ਮਤਲਬ ਕਿ ਸਰੀਏ ਨਾਲ ਤੇ ਤਾਰ ਜਿਹੀ ਨਾਲ ਮਤਲਬ ਲਪੇਟਤਾ, ਕਿਉਂਕਿ ਬੱਚਿਆਂ ਨੇ ਨਾ ਖਿੱਚ ਖਿੱਚ ਕੇ ਨੀਚਲੀਆਂ ਲੱਤਾਂ ਹੀ ਤੋੜਤੀਆਂ ਸੀ ਟਰਾਈਪੋਡ ਦੀਆਂ। ਇਹ ਜਿੱਥੇ ਪਿਆ ਹੁੰਦਾ ਬਸ ਧੂਣ ਲੱਗ ਪੈਂਦੇ, ਕਈ ਵਾਰੀ ਨਹੀਂ ਵੀ ਖਿਆਲ ਰਹਿੰਦਾ, ਬਾਹਰ ਕੰਮ ਧੰਦੇ ਕਰਦੇ ਰਹੀਦਾ ਤੇ ਇਸ ਕਰਕੇ। ਤੇ ਲਓ ਜੀ, ਹੋ ਗਿਆ ਟਾਈਮ 8:30 ਵਜੇ ਦਾ। ਤੇ ਉਸ ਤੋਂ ਬਾਅਦ ਫਿਰ ਅਸੀਂ ਕੱਪੜੇ ਕੁੱਪੜੇ ਧੋਤੇ, ਅਸੀਂ ਸਾਰੇ ਪਰਿਵਾਰ ਨੇ ਹਾਲੇ ਨਹਾਉਣਾ ਸੀ, ਨਹਾ ਧੋ ਕੇ ਬੱਚਿਆਂ ਨੂੰ ਨਵਾ ਕੇ ਆਪ ਨਹਾਤੇ ਧੋਤੇ, ਕਿਉਂਕਿ ਤੁਹਾਨੂੰ ਪਤਾ ਮੈਂ ਦੱਸਿਆ ਵਾ ਕਿ ਅਸੀਂ ਸ਼ਾਮ ਨੂੰ ਹੀ ਬਸ ਆਪਣਾ ਨਹਾਉਂਦੇ ਧੋਂਦੇ ਹਾਂ। ਤੇ ਇੱਥੇ ਜਿਹੜੀ ਮੈਂ ਸਬਜ਼ੀ ਸੀ ਅੱਜ ਤੋਰੀਆਂ ਦੀ ਬਣਾਉਂਗੀ, ਬਹੁਤ ਬਹੁਤ ਟੇਸਟੀ ਬਣਦੀ ਆ ਤੋਰੀਆਂ ਦੀ ਸਬਜ਼ੀ। ਵੈਸੇ ਅੱਜ ਦੁੱਧ ਵਾਲੀਆਂ ਨਹੀਂ ਬਣਾਉਣੀਆਂ, ਆਪਾਂ ਸਿੰਪਲ ਹੀ ਬਣਾਉਣੀਆਂ ਵਾ। ਤੇ ਗੰਢੇ ਤੇ ਅੱਜ ਮੈਂ ਟਮਾਟਰ ਵੀ ਪਾ ਕੇ ਦੇਖਿਆ ਕਿ ਸਬਜ਼ੀ ਦੇਖੋ ਕਿੱਦਾਂ ਦੀ ਬਣਦੀ ਹੈ। ਇੱਕੋ ਪਾਇਆ ਸਿਰਫ, ਬਟ ਬਹੁਤ ਜ਼ਿਆਦਾ ਟੇਸਟੀ ਬਣੀ। ਤੇ ਸਰਦਾਰ ਜੀ ਉਹਨਾਂ ਨੇ ਜਾਣਾ ਸੀ ਗੱਡੀ ਲੈ ਕੇ, ਉਹਨਾਂ 10 ਵਜੇ ਤੁਰਨਾ ਸੀ ਤੇ 8:30 ਵਜੇ ਦਾ ਟਾਈਮ ਸੀ। ਫਿਰ ਮੈਂ ਸਬਜ਼ੀ ਨੂੰ ਫਟਾਫਟ ਤੜਕਾ ਲਗਾ ਕੇ ਤੇ ਉਸ ਤੋਂ ਬਾਅਦ ਫਿਰ ਮੈਂ ਆਟਾ ਗੁੰਨ ਕੇ ਉਹਨਾਂ ਨੂੰ ਰੋਟੀਆਂ ਬਣਾ ਕੇ ਦਿੱਤੀਆਂ। ਤੇ ਇੱਥੇ ਬਸ ਹੁਣ ਆਪਾਂ ਪਾ ਦਾਂਗੇ ਆਪਣੇ ਸਿੰਪਲ ਜਿਹੇ ਮਿਰਚ ਮਸਾਲੇ। 1.5 ਚਮਚਾ ਹਲਦੀ ਦਾ ਪਾਉਂਦੀ ਹੁੰਦੀ ਹਾਂ। ਕਿੱਲੋ ਤੋਰੀਆਂ ਸੀ, ਕਿਉਂਕਿ ਤੁਹਾਨੂੰ ਪਤਾ ਫਿਰ ਸੁੱਕੀ ਸਬਜ਼ੀ ਤਾਂ ਆਪਣੇ ਪਰਿਵਾਰ ਦੇ ਵਿੱਚ ਰੋਗ ਆਉਂਦੀ ਆ। ਤੇ ਵੈਸੇ ਜਦੋਂ ਮਿਸਤਰੀ ਆਉਂਦੇ ਉਦੋਂ ਮੈਂ ਜ਼ਿਆਦਾ ਹੀ ਸਬਜ਼ੀ ਬਣਾਉਂਦੀ ਹੁੰਦੀ ਹਾਂ, ਥੋੜ੍ਹੀ ਨਹੀਂ ਬਣਾਉਂਦੀ ਹੁੰਦੀ।
ਤੇ ਇੱਥੇ ਬਸ ਅੱਜ ਕਿਲੋ ਹੀ ਲਈਆਂ ਸੀ, ਬਸ ਹੁਣ ਦਾ ਡੰਗ ਹੋ ਜੇ, ਸਵੇਰ ਦਾ ਹੋ ਜੇ, ਫਿਰ ਸ਼ਾਮ ਨੂੰ ਕੁਝ ਨਾ ਕੁਝ ਬਣ ਜਾਂਦਾ ਵਾ। ਤੇ ਉਸ ਤੋਂ ਬਾਅਦ 2 ਚਮਚੇ ਮੈਂ ਲੂਣ ਦੇ ਪਾਉਂਗੀ, ਉਹ ਵੀ ਨਿੱਕੇ ਨਿੱਕੇ ਆ। ਜਦੋਂ ਜ਼ਿਆਦਾ ਹੁੰਦੀ ਉਦੋਂ ਮੈਂ 3 ਪਾ ਦਿੰਦੀ, 3.5, 4 ਵੀ ਪੈ ਜਾਂਦੇ ਆ ਕਿਸੇ ਵੇਲੇ ਤਾਂ, ਕਿਉਂਕਿ ਲੂਣ ਫਿਰ ਘੱਟ ਰਹਿੰਦਾ। ਬਟ ਬਹੁਤ ਕਰਾਰੀ ਸਬਜ਼ੀ ਬਣੀ ਸੀ। ਪਾਣੀ ਪਾਇਆ ਸੀ ਥੋੜ੍ਹਾ ਜਿਹਾ, ਪਾਣੀ ਵਾਲੀਆਂ ਤੋਰੀਆਂ ਬਣਾਈਆਂ ਸੀ, ਤਰੀ ਵਾਲੀਆਂ ਬਿਲਕੁਲ, ਮਤਲਬ ਥੋੜ੍ਹੀ ਜਿਹੀ ਤਰੀ ਰੱਖੀ ਸੀ, ਜ਼ਿਆਦਾ ਨਹੀਂ ਰੱਖੀ। ਕਈ ਵਾਰੀ ਮੈਂ ਦੁੱਧ ਵਾਲੀਆਂ ਵੀ ਬਣਾ ਲੈਂਦੀ ਹਾਂ, ਬਟ ਅੱਜ ਆਪਾਂ ਦੁੱਧ ਵਾਲੀਆਂ ਨਹੀਂ ਬਣਾਈਆਂ ਕਿਉਂਕਿ ਦੁੱਧ ਹਾਲੇ ਲਿਆਉਣ ਵਾਲਾ ਸੀ ਅਤੇ ਇਸ ਕਰਕੇ ਫਿਰ ਦੁੱਧ ਵਾਲੀਆਂ ਨਹੀਂ ਬਣਾਈਆਂ। ਅਤੇ ਪਲੀਜ਼ ਜਿਹੜੇ ਮੇਰੇ ਚੈਨਲ 'ਤੇ ਨਿਊ ਆਏ ਨੇ, ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਅਤੇ ਲਾਈਕ, ਕਮੈਂਟ, ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਓ। ਅਤੇ ਪਲੀਜ਼ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਓ ਅਤੇ ਜਾਂਦੇ ਜਾਂਦੇ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰ ਦਿਓ। ਅਤੇ ਜਿਹੜੇ ਨਿਊ ਆਉਂਦੇ ਹੁੰਦੇ ਨੇ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਆਪਣੇ ਫਰੈਂਡ ਸਰਕਲ ਦੇ ਵਿੱਚ। ਅਤੇ ਪਲੀਜ਼ ਵੀਡੀਓ ਨੂੰ ਫੁੱਲ ਵਾਚ ਵੱਧ ਤੋਂ ਵੱਧ ਜ਼ਰੂਰ ਕਰਿਆ ਕਰੋ। ਅਤੇ ਲਓ ਜੀ, ਇੱਥੇ ਮੈਂ ਸਬਜ਼ੀ ਪਾਤੀ ਸੀ ਅਤੇ ਬਟ ਮੈਨੂੰ ਨਾ ਯਾਦ ਭੁੱਲ ਗਿਆ, ਮੈਂ ਪਾਣੀ ਤਾਂ ਲਿਆਂਦਾ ਹੀ ਨਹੀਂ ਸੀ ਕਿਚਨ ਦੇ ਵਿੱਚ। ਪਾਣੀ ਫਿਰ ਮੈਂ ਲੈਣ ਗਈ, ਕਿਉਂਕਿ ਇੱਦਾਂ ਕਈ ਵਾਰੀ ਨਾ ਜਲਦਬਾਜ਼ੀ ਦੇ ਵਿੱਚ ਕਈ ਚੀਜ਼ਾਂ ਦਾ ਚੇਤਾ ਭੁੱਲ ਜਾਂਦਾ ਵਾ, ਅਤੇ ਇਸੇ ਕਰਕੇ ਮੈਨੂੰ ਹੁਣ ਵੀ ਚੇਤਾ ਭੁੱਲ ਗਿਆ ਸੀ ਪਾਣੀ ਦਾ, ਕਿਉਂਕਿ ਮੈਂ ਜਲਦੀ ਜਲਦੀ ਫਿਰ ਰੋਟੀ ਸਬਜ਼ੀ ਬਣਾਉਣੀ ਸੀ, ਸਰਦਾਰ ਜੀ ਉਹਨਾਂ ਨੇ ਜਾਣਾ ਸੀ, ਅਤੇ ਇਸ ਕਰਕੇ ਫਿਰ ਮੈਨੂੰ ਪਾਣੀ ਲਿਆਉਣ ਦਾ ਚੇਤਾ ਭੁੱਲ ਗਿਆ। ਅਤੇ ਓਨੇ ਚਿਰ ਨੂੰ ਵੈਸੇ ਸਬਜ਼ੀ ਤਾਂ ਨੀਚੇ ਲੱਗੀ ਨਹੀਂ, ਬਸ ਮੱਠੀ ਮੱਠੀ ਰਿੱਝਦੀ ਰਹੀ ਅਤੇ ਇੰਡਕਸ਼ਨ ਚੁੱਲ੍ਹੇ 'ਤੇ ਧਰੀ ਹੋਈ ਸੀ। ਹੁਣ ਬਸ ਆਪਾਂ ਇਹਨਾਂ ਨੂੰ ਰਿੱਝਣ ਵਾਸਤੇ ਰੱਖ ਦਾਂਗੇ, ਫਿਰ ਓਨਾ ਚਿਰ ਮੈਂ ਆਪਣਾ ਆਟਾ ਗੁੰਨ ਲੂੰਗੀ ਅਤੇ ਪੰਜ ਛੇ ਫੁਲਕੇ ਲਾ ਕੇ ਪਹਿਲਾਂ ਬੰਨ੍ਹ ਕੇ ਉਹਨਾਂ ਨੂੰ ਤੋਰ ਕੇ ਫਿਰ ਆਪਣੀਆਂ ਲਾਵਾਂਗੇ। ਮੇਰੇ ਖਿਆਲ ਨਾਲ ਮੈਨੂੰ 10, 10:30 ਹੋ ਗਏ ਸੀ ਰਾਤ ਨੂੰ ਪੈਂਦੀ ਪੈਂਦੀ ਨੂੰ, ਕਿਉਂਕਿ ਕਾਫੀ ਟਾਈਮ ਲੱਗ ਗਿਆ ਸੀ। ਫਿਰ ਮਤਲਬ ਉਹਨਾਂ ਨੂੰ ਵੀ ਤੋਰਿਆ, ਬਾਕੀ ਰੋਟੀਆਂ ਵੀ ਲਾਈਆਂ, ਦੁੱਧ ਗਰਮ ਵੀ ਕੀਤਾ, ਬੱਚਿਆਂ ਨੂੰ ਵੀ ਫਿਰ ਠੰਡਾ ਕਰਕੇ ਪਾ ਕੇ ਦਿੱਤਾ। ਬਸ ਇੱਦਾਂ ਹੀ ਨਿੱਕੇ ਮੋਟੇ ਜਿਹੜੇ ਕੰਮ ਹੈ ਰਾਤ ਨੂੰ ਹੁੰਦੇ ਆ। ਬਸ ਇੰਨਾ ਕਿ ਮੈਂ ਨਾ ਤੁਹਾਨੂੰ ਮੈਂ ਸੱਚੀ ਗੱਲ ਦੱਸਾਂ, ਮੈਂ ਰਾਤ ਨੂੰ ਭਾਂਡੇ ਕਦੀ ਨਹੀਂ ਮਾਂਜ ਕੇ ਸੁੱਤੀ, ਕਿਉਂਕਿ ਰਾਤ ਨੂੰ ਹਿੰਮਤ ਹੀ ਨਹੀਂ ਰਹਿੰਦੀ ਮਾਂਜਣ ਦੀ, ਬਸ ਥਕਾਵਟ ਜਿਹੀ ਹੋ ਜਾਂਦੀ ਸਾਰੇ ਦਿਨ ਦੇ ਕੰਮਾਂ ਦਾ ਕਰਕੇ, ਅਤੇ ਮੁੜ ਕੇ ਰਾਤ ਨੂੰ ਬਸ ਰੋਟੀ ਖਾ ਕੇ ਡਿੱਗਣ ਦੀ ਕਰੀਦੀ ਮੰਜੇ 'ਤੇ। ਅਤੇ ਇੱਥੇ ਮੇਰੀ ਸਬਜ਼ੀ ਹੋ ਗਈ ਸੀ ਬਣ ਕੇ ਰੈਡੀ। ਸਰਦਾਰ ਜੀ ਉਹਨਾਂ ਨੂੰ ਮੈਂ ਰੋਟੀ ਖਵਾ ਦਿੱਤੀ ਸੀ, ਗੈਸ ਮੈਂ ਨੀਚੇ ਰੱਖ ਲਿਆ ਅਤੇ ਉੱਥੇ ਬਸ ਰੋਟੀਆਂ ਬਣਾ ਲਈਆਂ, ਉਹਨਾਂ ਨੂੰ ਖਵਾ ਕੇ ਉਹਨਾਂ ਜੋਗੀਆਂ ਲਾ ਲਈਆਂ ਸੀ। ਦੁੱਧ ਨੂੰ ਉਬਾਲਾ ਦੇ ਕੇ ਉਹ ਪਰਲੀ ਸਾਈਡ ਰੱਖਤਾ। ਸਬਜ਼ੀ ਉਹ ਦੇਖੋ ਡੱਬੀ ਦੇ ਵਿੱਚ ਪਾਈ ਸੀ ਠੰਡੀ, ਕਿਉਂਕਿ ਫਿਰ ਠੰਡੀ ਕਰਕੇ ਪਾਵਾਂਗੇ ਫਿਰ ਹੀ ਬਚੂਗੀ, ਨਹੀਂ ਤਾਂ ਖਰਾਬ ਹੋ ਜਾਣੀ, ਕਿਉਂਕਿ ਤੜਕੇ ਜਾ ਕੇ ਉਹਨਾਂ ਨੇ 5-6 ਵਜੇ ਰੋਟੀ ਖਾਣੀ ਸੀ, ਸਾਰੀ ਰਾਤ ਉਹਨਾਂ ਨੇ ਆਪਣੀ ਗੱਡੀ ਚਲਾਉਣੀ ਸੀ, ਇੱਥੋਂ ਲੈ ਕੇ ਅਤੇ ਪਠਾਨਕੋਟ ਤੱਕ ਦਾ ਸਫ਼ਰ ਤੈਅ ਕਰਨਾ ਸੀ। ਇੰਨਾ ਲੰਬਾ ਸਫ਼ਰ ਆ, ਸਾਰੀ ਰਾਤ ਉਹਨਾਂ ਜਾਗ ਕੇ ਕੱਢਣੀ ਸੀ ਅਤੇ ਆਪਾਂ ਤਾਂ ਸੌਂ ਜਾਣਾ ਸੀ। ਵੈਸੇ ਉਹ ਜਦੋਂ ਆਏ ਸੀ ਨਾ ਦੁਪਹਿਰੇ, ਉਦੋਂ 2 ਘੰਟੇ ਸੌਂ ਗਏ ਸੀ, ਬਸ ਓਨੇ ਨਾਲ ਹੀ ਉਹਨਾਂ ਨੂੰ ਬਹੁਤ ਮਤਲਬ ਹੋ ਜਾਂਦਾ ਕਿ ਹਾਂ ਸੁੱਤੇ ਆ।
ਤੇ ਹੁਣ ਸਵੇਰੇ ਜਾ ਕੇ ਦੇਖੋ ਸੌਂਦੇ ਆ ਜਾਂ ਨਹੀਂ ਸੌਂਦੇ, ਉਹਨਾਂ ਨੇ ਫਿਰ ਗੱਡੀ ਵੀ ਖਾਲੀ ਕਰਨੀ ਆਪਣੀ। ਤੇ ਇੱਥੇ ਬਸ ਮੈਂ ਨਾ ਦੇਸੀ ਘਿਓ ਨਾਲ ਉਹਨਾਂ ਦੀਆਂ ਰੋਟੀਆਂ ਚੋਪੜ ਕੇ, ਮੈਂ ਕਿਹਾ ਕੂਲੀਆਂ ਕੂਲੀਆਂ ਰਹਿਣਗੀਆਂ, ਚਲ ਚੋਪੜ ਕੇ ਤੇ ਡੱਬੀ ਦੇ ਵਿੱਚ ਪਾ ਦਿੰਦੇ ਹਾਂ। ਤੇ ਉਸ ਤੋਂ ਬਾਅਦ ਸਬਜ਼ੀ ਤੇ ਮੈਂ ਕਾਫੀ ਚਿਰ ਦੀ ਠੰਡੀ ਪਾਈ ਸੀ, ਬਹੁਤ ਟੇਸਟੀ ਬਣੀ ਸੀ ਸਬਜ਼ੀ। ਟਮਾਟਰ ਨਾਲ ਨਾ ਬਹੁਤ ਜ਼ਿਆਦਾ ਮਤਲਬ ਸਵਾਦ ਜਿਹਾ ਆਇਆ, ਇੱਕੋ ਟਮਾਟਰ ਪਾਇਆ ਸੀ ਬਟ ਬਹੁਤ ਜ਼ਿਆਦਾ ਟੇਸਟੀ ਲੱਗੀ। ਤੇ ਹਰੀਆਂ ਮਿਰਚਾਂ ਵੀ ਆਪਾਂ ਦੋ ਤਿੰਨ ਪਾਈਆਂ ਸੀ, ਕਰਾਰੀ ਜਿਹੀ ਸਬਜ਼ੀ ਬਣੀ। ਤੇ ਬੱਚਿਆਂ ਨੂੰ ਦੁੱਧ ਦੇ ਕੇ ਤੇ ਉਹ ਤਾਂ ਗਿਆ ਸੀ ਸੌਂ, ਕਿਉਂਕਿ ਦੁੱਧ ਨੂੰ ਉਬਾਲਾ ਦੇ ਕੇ ਫਿਰ ਉਹਨਾਂ ਨੂੰ ਪਾ ਕੇ ਦੇ ਦਿੱਤਾ ਸੀ, ਠੰਡਾ ਕਰਕੇ ਹੋ ਗਿਆ ਸੌਂ। ਤੇ ਹੁਣ ਚੱਲੇ ਆ ਸਰਦਾਰ ਜੀ ਆਪਣੀ ਡਿਊਟੀ ਤੇ, ਆਪਾਂ ਵੀ ਆਪਣੀ ਡਿਊਟੀ ਭੁਗਤ ਕੇ ਰੋਟੀਆਂ ਲਾ ਕੇ ਆਪਾਂ ਵੀ ਫਿਰ ਸੌਂ ਜਾਣਾ ਵਾ। ਤੇ ਸੋ ਸਾਰੇ ਜਾਣੇ ਦੱਸਿਓ ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਓ, ਮੈਨੂੰ ਤੁਹਾਡੇ ਕਮੈਂਟਸ ਦੀ ਬਹੁਤ ਵੇਟ ਰਹਿੰਦੀ ਆ। ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਜਿਹੜੇ ਚੈਨਲ ਤੇ ਨਿਊ ਆਉਂਦੇ ਹੁੰਦੇ ਨੇ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ ਤੇ ਐਂਡ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰ ਦਿਆ ਕਰੋ, ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ। ਫਿਰ ਆਪਾਂ ਮਿਲਦੇ ਹਾਂ ਨੈਕਸਟ ਵੀਡੀਓ।